ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਚੱਲੇ ਸੀਗੇ ਜੀ ਅੱਜ ਗੁਰਦੁਆਰਾ ਸਾਹਿਬ ਡੇਟਨ। ਡੇਟਨ ਸ਼ਹਿਰ ਦੇ ਵਿੱਚ ਗੁਰੂ ਘਰ ਆ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝ ਪਾਉਂਦੇ ਆ। ਇਹ ਹੈਗਾ ਜੀ ਹਾਈਵੇ I-75, I-75 South, ਪਿਗੂਏ ਤੋਂ ਡੇਟਨ ਸ਼ਹਿਰ ਨੂੰ ਜਾਂਦਾ। ਗਾਹਾਂ ਮੈਨੂੰ ਹਜੇ ਪਤਾ ਨਹੀਂ ਹੈ ਕਿੱਥੇ ਨੂੰ ਜਾਂਦਾ, ਉਹ ਤੁਸੀਂ ਨੈੱਟ ਤੇ ਸਰਚ ਕਰ ਲੈਣਾ। ਬੜਾ ਵਧੀਆ ਮਾਹੌਲ ਸੀ, ਆਲਾ ਦੁਆਲਾ ਬਹੁਤ ਘੈਂਟ ਲੱਗਿਆ। ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਰਹਿਣਾ। ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਲਿਆ ਕਰੋ, ਫਾਲੋ ਕਰ ਲਿਆ ਕਰੋ। ਜੇ ਦੇਖਦੇ ਹੋ YouTube ਤੇ, ਫਿਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਵਧੀਆ ਸੋਹਣੇ ਕਮੈਂਟ ਕਰਦੇ ਹੋ, ਸੱਭਿਅਕ ਕਮੈਂਟ ਕਰਦੇ ਹੋ ਤੇ ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ। ਆਲਾ ਦੁਆਲਾ ਬਹੁਤ ਵਧੀਆ। ਓਹਾਇਓ ਸਟੇਟ ਆ ਜਿਹੜੀ, ਖੇਤੀ ਵੀ ਇੱਥੇ ਬਹੁਤ ਹੁੰਦੀ ਆ, ਉੱਚ ਪੱਧਰ ਦੀ ਖੇਤੀ ਹੁੰਦੀ ਆ। ਸੋਇਆਬੀਨ, ਮੱਕੀ, ਕਣਕ ਤੇ ਜੌਂ ਵੀ ਹੁੰਦੇ ਆ। ਕਣਕ ਤਾਂ ਪਹਿਲਾਂ ਹੀ ਵੱਢੀ ਜਾਂਦੀ ਆ ਜੁਲਾਈ ਦੇ ਵਿੱਚ ਤੇ ਸੋਇਆਬੀਨ ਤੇ ਮੱਕੀ ਦੀ ਹੁਣ ਵਾਢੀ ਸ਼ੁਰੂ ਹੋਣੀ ਆ। ਤੇ ਇੱਥੇ ਖੇਤੀ ਵੀ ਬਹੁਤ ਹੁੰਦੀ ਆ ਤੇ ਇੰਡਸਟਰੀ ਏਰੀਆ ਵੀ ਬਹੁਤ ਆ। ਵੈਸੇ ਵੀ ਰਹਿਣ ਵਾਸਤੇ ਵੀ ਸਸਤੀ ਸਟੇਟ ਆ, ਬਹੁਤੀ ਮਹਿੰਗੀ ਨਹੀਂ ਹੈਗੀ। ਆ ਮੱਕੀ ਖੜੀ ਆ ਸੁੱਕੀ ਹੋਈ, ਤਿਆਰ ਆ ਜਮਾਂ ਵੱਢਣ ਵਾਸਤੇ। ਕਿਤੇ ਕਿਤੇ ਚਰੀ ਵੀ ਬੀਜੀ ਹੋਈ ਆ। ਮਾਲਵੇ ਵਾਲੇ ਆਪਾਂ ਚਰੀ ਕਹਿੰਦੇ ਆ, ਹੋ ਸਕਦਾ ਕਿਸੇ ਹੋਰ ਏਰੀਏ 'ਚ, ਮਾਝੇ ਦੁਆਬੇ 'ਚ ਜਾਂ ਪੁਆਧ 'ਚ ਕੁਝ ਹੋਰ ਕਹਿੰਦੇ ਹੋਣ, ਪਰ ਆਪਾਂ ਮਲਵਈ ਚਰੀ ਕਹਿੰਦੇ ਹੁੰਦੇ ਆ। ਚਰੀ ਵੀ ਬੀਜੀ ਹੋਈ ਆ ਇੱਥੇ, ਜਿਹਦੇ ਗਾਈਆਂ ਰੱਖੀਆਂ ਹੋਈਆਂ, ਜਿਨ੍ਹਾਂ ਦੇ ਗਾਈਆਂ ਦੇ ਫਾਰਮ ਨੇ, ਉਹ ਚਰੀ ਬੀਜ ਲੈਂਦੇ ਆ। ਉਹਦਾ ਅਚਾਰ ਵੀ ਪਾਉਂਦੇ ਹੋ ਸਕਦਾ, ਜਾਂ ਹੋ ਸਕਦਾ ਐਈਂ ਚਾਰਦੇ ਹੋਣੇ ਆ, ਇਹ ਹਜੇ ਆਪਾਂ ਨੂੰ ਪਤਾ ਨਹੀਂ। ਉਹ america ਦਾ ਝੰਡਾ ਲੱਗਿਆ ਹੋਇਆ ਸਾਹਮਣੇ। ਝੰਡਾ ਇੱਥੇ ਹਰ ਇੱਕ ਥਾਂ ਤੇ ਲੱਗਿਆ ਹੁੰਦਾ, ਲਗਭਗ ਹਰੇਕ ਘਰ ਦੇ ਬਾਹਰੇ ਵੀ ਝੰਡਾ ਲੱਗਿਆ ਹੁੰਦਾ ਤੇ ਬਹੁਤ ਪਿਆਰ ਕਰਦੇ ਆ ਇਹ ਆਪਦੇ ਝੰਡੇ ਨੂੰ। ਸੱਜੇ ਹੱਥ ਗੱਡੀ ਚਲਾਉਂਦੇ ਕਰਕੇ ਥੋੜ੍ਹਾ ਜਿਹਾ ਓਪਰਾ ਲੱਗਦਾ ਹਜੇ। ਮੈਂ ਤਾਂ ਖੈਰ ਸਾਈਡ 'ਤੇ ਹੀ ਬੈਠਾ ਹੁੰਦਾ, ਹਜੇ ਲਾਇਸੈਂਸ ਨਹੀਂ ਬਣਿਆ ਹੈਗਾ, ਹਜੇ ਚਲਾਉਣੀ ਵੀ ਨਹੀਂ ਚਾਹੁੰਦਾ ਮੈਂ, ਡਰ ਲੱਗਦਾ ਕਿਉਂਕਿ ਆਪਾਂ ਗਿੱਝੇ ਹੋਏ ਆ ਖੱਬੇ ਹੱਥ ਤੇ ਇੱਥੇ ਸਪੀਡ ਵੀ ਬਹੁਤ ਆ ਗੱਡੀਆਂ ਦੀ। ਇੱਥੇ ਇਹ ਵੀ ਕਾਨੂੰਨ ਆ, ਜਦੋਂ ਤੁਸੀਂ ਵੱਡੇ ਰੋਡ ਤੇ ਆ ਗਏ, ਸ਼ਹਿਰ ਤੋਂ ਬਾਹਰੇ ਆ ਗਏ, ਸ਼ਹਿਰ 'ਚ ਤੁਸੀਂ 35 ਮੀਲ ਘੰਟੇ ਦੀ ਸਪੀਡ ਨਾਲ ਗੱਡੀ ਚਲਾ ਸਕਦੇ ਹੋ।
35 ਮੀਲ, ਜਾਣੀ ਕਿ 1600 ਮੀਟਰ ਦਾ ਮੀਲ ਹੁੰਦਾ, ਜਾਣੀ ਕਿ 1.5 ਕਿਲੋਮੀਟਰ ਤੋਂ ਥੋੜ੍ਹਾ ਜਿਹਾ ਵੱਧ। ਤੇ ਤੁਸੀਂ ਆਪ ਹੀ ਹਿਸਾਬ ਲਾ ਲੈਣਾ ਵੀ ਕਿੰਨੇ ਕਿਲੋਮੀਟਰ। ਤੇ ਜਦੋਂ ਸ਼ਹਿਰ ਤੋਂ ਬਾਹਰੇ ਆ ਗਏ ਤਾਂ ਤੁਸੀਂ ਆਪਦੀ ਗੱਡੀ ਰੱਖ ਸਕਦੇ ਹੋ 55 ਤੋਂ ਲੈ ਕੇ 85 ਮੀਲ। ਜੇਕਰ ਤੁਸੀਂ 55 ਮੀਲ ਤੋਂ ਤੁਹਾਡੀ ਗੱਡੀ ਘੱਟ ਆ ਤੇ ਤੁਹਾਨੂੰ ਉਹਦਾ ਵੀ ਚਲਾਨ ਭਰਨਾ ਪੈ ਸਕਦਾ। ਜੇਕਰ ਤੁਹਾਡੀ ਗੱਡੀ 85 ਮੀਲ ਤੋਂ ਵੱਧ ਆ ਤਾਂ ਉਹਦਾ ਵੀ ਤੁਹਾਨੂੰ ਚਲਾਨ ਭਰਨਾ ਪੈ ਸਕਦਾ। ਘੱਟ ਸਪੀਡ ਦਾ ਵੀ ਚਲਾਨ ਆ ਤੇ ਵੱਧ ਦਾ ਵੀ ਚਲਾਨ ਆ। ਘੱਟ ਸਪੀਡ ਦਾ ਚਲਾਨ ਤਾਂ ਇਹਨਾਂ ਦਾ ਇਹ ਮੰਨਣਾ ਵੀ ਘੱਟ ਸਪੀਡ ਕਰਕੇ ਵੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ। ਜਦੋਂ ਗੱਡੀ ਹੌਲੀ ਸਪੀਡ ਤੇ ਜਾਂਦੀ ਆ ਤਾਂ ਦੂਜੀ ਗੱਡੀ ਵਾਲਾ ਉਹਨੂੰ ਪਾਸ ਕਰਨ ਦੀ ਕੋਸ਼ਿਸ਼ ਕਰਦਾ ਤੇ ਜਦੋਂ ਉਹ ਪਾਸ ਕਰਦਾ ਤਾਂ ਉਦੋਂ ਐਕਸੀਡੈਂਟ ਹੋਣ ਦੇ ਚਾਂਸ ਵੱਧ ਜਾਂਦੇ ਨੇ। ਤੇ ਇਹ ਹਿਸਾਬ ਕਿਤਾਬ ਆ ਜੀ ਇੱਥੋਂ ਦਾ। ਆਲਾ ਦੁਆਲਾ ਖੂਬਸੂਰਤ ਆ, ਵਧੀਆ ਮਾਹੌਲ ਆ। ਤੇ ਹਜੇ ਆਪਣੇ ਕੋਲੇ ਆਹ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਆਪਣੇ ਕੋਲੇ ਦੂਜਾ ਹੀ ਕੈਮਰਾ ਹਜੇ, ਮਤਲਬ ਇੰਡੀਆ ਵਾਲਾ ਸਿੰਪਲ ਫੋਨ ਆ। ਤੇ ਪਰਮਾਤਮਾ ਦੀ ਮਿਹਰ ਹੋ ਗਈ, ਆਈਫੋਨ ਲੈ ਲਿਆ ਆਪਾਂ ਨੇ ਤੇ ਫਿਰ ਆਪਾਂ ਉਹਦੇ ਨਾਲ ਤੁਹਾਨੂੰ ਦਿਖਾਇਆ ਕਰਾਂਗੇ। ਆਹ ਖੜ੍ਹੇ ਨੇ ਟਰੱਕ। ਤੇ ਇੱਥੇ ਜੇ ਟਰੱਕ ਮਿਲਦਾ ਤੁਹਾਨੂੰ ਕੋਈ, ਜੇ 10 ਟਰੱਕ ਮਿਲਦੇ ਆ ਰੋਡ ਦੇ ਉੱਤੇ, ਤਾਂ ਉਹਦੇ ਵਿੱਚੋਂ 6 ਜਾਂ 7 ਪੰਜਾਬੀ ਬੰਦੇ ਟਰੱਕ ਡਰਾਈਵਰ ਹੁੰਦੇ ਆ। ਤੇ ਜੇ ਕਿਤੇ ਤੁਹਾਨੂੰ ਪੰਜ ਸੱਤ ਟਰੱਕ ਖੜ੍ਹੇ ਮਿਲ ਜਾਣ ਤਾਂ ਤੁਸੀਂ ਉੱਥੇ ਤੁਹਾਨੂੰ ਲਾਜ਼ਮੀ ਪੰਜਾਬੀ ਬੰਦੇ ਮਿਲਣਗੇ। ਟਰੱਕ ਇੰਡਸਟਰੀ ਜ਼ਿਆਦਾਤਰ ਪੰਜਾਬੀਆਂ ਦੀ ਆ। ਵੈਸੇ ਤਾਂ ਸਾਰੇ ਕਿਤੇ ਹੀ, ਇੰਡੀਆ 'ਚ ਵੀ ਤੇ ਇੱਥੇ ਵੀ, ਹੋਰ ਵੀ ਦੇਸ਼ਾਂ 'ਚ ਪੰਜਾਬੀ ਨੇ ਜ਼ਿਆਦੇ, ਪਰ ਇੱਥੇ ਤਾਂ ਮਤਲਬ ਖਾਸ ਕਰਕੇ ਹੀ ਕੰਮ ਵੀ ਸਾਰਾ ਟਰੱਕਾਂ ਦੇ ਉੱਤੇ ਆ। ਸੋ ਦੱਸ ਦਿਆ ਕਰੋ ਕਿਵੇਂ ਲੱਗੀ ਗੱਲਬਾਤ, ਸ਼ੇਅਰ ਕਰ ਦਿਆ ਕਰੋ, ਫਾਲੋ ਕਰ ਲਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਗੱਲਬਾਤ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ।